ਸਤਿ ਸ਼੍ਰੀ ਅਕਾਲ ਜੀ, ਮੈਂ ਜਰਨੈਲ ਸਿੰਘ ਖੰਡੋਲੀ। ਅੱਜ ਆਪਣੇ ਸਟੂਡੀਓ ਦੇ ਵਿੱਚ ਇੱਕ ਮਹਿਮਾਨ ਅ, ਪਹੁੰਚੇ ਨੇ ਜੀ। ਅ, ਇਹਨਾਂ ਦਾ ਵੇਰਵਾ ਤੁਹਾਨੂੰ ਦਿੰਦੇ ਆ। ਤੁਸੀਂ ਜੁੜ ਚੁੱਕੇ ਹੋ ਜਰਨੈਲ ਸਿੰਘ ਖੰਡੋਲੀ ਦਾ ਖੰਡੋਲੀ ਸ਼ੋਅ ਦੇ ਨਾਲ। ਅੱਜ ਮੇਰੇ ਨਾਲ ਰਾਜ ਸਿੰਘ ਤੂਰ, ਜੋ ਕਿ NDP ਤੋਂ ਸਰੀ ਤੋਂ, ਨਿਊਟਨ ਤੋਂ ਜਿਹੜੇ ਇਹ ਕੈਂਡੀਡੇਟ ਨੇ ਐਮਪੀ ਇਲੈਕਸ਼ਨ ਦੇ ਲਈ। ਸਾਡੀਆਂ ਦੋ ਹਜ਼ਾਰ ਪੱਚੀ ਦੀਆਂ ਚੋਣਾਂ ਜਿਹੜੀਆਂ ਹੁਣ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਸੁਣਨਾ ਆ ਤੇ ਇਹਨਾਂ ਦੇ ਵਿਚਾਰ ਜਾਣਨੇ ਆ। ਉਹ ਤੋਂ ਬਾਅਦ ਆਪਾਂ ਇਹਨਾਂ ਦਾ ਮੈਸੇਜ ਜਿਹੜਾ ਹੈਗਾ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਇੱਕ ਮਾਧਿਅਮ ਬਣੇ ਆ ਜੀਕੇ ਮੀਡੀਆ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਆਪਣਾ ਤੂਰ ਸਾਹਿਬ ਤੁਹਾਡਾ।
ਯਾ, ਸਭ ਤੋਂ ਪਹਿਲਾਂ ਤਾਂ ਮੈਂ ਅ, ਤੁਹਾਡੇ ਸ- ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਵਾਲੇਕਮ, ਨਮਸਤੇ, ਹਾਂਜੀ।
ਜੀ ਬਿਲਕੁਲ ਜੀ। ਅ, ਅ, ਮੈਨੂੰ ਦੱਸੋ ਤੁਸੀਂ ਆਪਣਾ ਜਿਹੜਾ ਇਹ ਕੈਂਡੀਡੇਟ ਤੁਸੀਂ NDP ਵੱਲੋਂ ਅੱਜ ਸਰੀ ਨਿਊਟਨ ਤੋਂ ਹੋ, ਆਪਣੇ ਬਾਰੇ ਥੋੜਾ ਚਾਨਣਾ ਪਾਓ ਕਿ ਤੁਸੀਂ ਅ, ਆਪਣੀ ਬੈਕਗ੍ਰਾਉਂਡ ਨੂੰ ਥੋੜਾ ਜਿਹਾ ਦਰਸ਼ਕਾਂ ਦੇ ਸਾਹਮਣੇ ਰੱਖੋ ਤਾਂ ਕਿ ਉਹਨਾਂ ਨੂੰ ਪਹਿਚਾਣ ਹੋਵੇ ਤੁਹਾਡੀ।
ਹਾਂਜੀ। ਹਾਂਜੀ, ਅ, ਮੇਰਾ ਨਾਮ ਰਾਜ ਸਿੰਘ ਤੂਰ ਹੈਗਾ ਵਾ ਤੇ ਮੈਂ ਸਰੀ ਨਿਊਟਨ ਤੋਂ NDP ਦਾ ਕੈਂਡੀਡੇਟ ਹਾਂ ਤੇ ਮੈਂ ਪੰਜਾਬ, ਇੰਡੀਆ ਚ ਬੋਰਨ ਹੋਇਆ ਸੀਗਾ ਤੇ ਉੱਨੀ ਸੌ ਤਿਰਾਸੀ ਵਿੱਚ ਮੈਂ ਇੱਥੇ ਆਇਆ ਸੀਗਾ ਤੇ ਅਠਾਰਾਂ ਕੁ ਸਾਲ ਦੀ ਸੀ ਮੇਰੀ ਉਮਰ ਸੀਗੀ ਇੱਥੇ।
ਜੀ।
ਤੇ ਜਦੋਂ ਮੈਂ ਇੱਥੇ ਆਇਆ ਤੇ ਮੈਂ ਇੱਥੇ ਮੈਂ ਸਕੂਲ ਗਿਆ ਹੈਗਾ ਮੈਂ ਤੇ ਗ੍ਰੇਡ ਬਾਰਾਂ, ਤੇ ਉਸ ਤੋਂ ਮਗਰੋਂ ਫਿਰ ਮੈਂ ਇੰਡਸਟਰੀਅਲ ਫਸਟ ਏਡ ਦਾ ਕੋਰਸ ਕੀਤਾ ਤੇ ਮੈਂ ਮਿਲ 'ਚ ਜੌਬ ਕੀਤੀ ਤੇ ਮਿਲ ਵਿੱਚ ਵੀ ਜੀ ਇਸ ਯੂਨੀਅਨਾਈਜ਼ ਮਿਲ ਸੀਗੀ ਤੇ ਉਹਦੇ 'ਚ ਮੈਂ ਵਾਈਸ ਚੇਅਰਮੈਨ ਸੀਗਾ ਯੂਨੀਅਨ ਪਲਾਂਟ ਕਮੇਟੀ ਦਾ ਤੇ ਜਿਹੜੇ ਵਰਕਰ ਸੀ ਜਿਹੜੇ ਤੇ ਉਹਨਾਂ ਦੇ ਜਿਹੜੇ ਗ੍ਰੀਵੈਂਸ ਜਿਹੜੇ ਸੀਗੇ, ਉਹ ਮੈਂ ਸੋਲਵ ਕਰਦਾ ਸੀਗਾ।
ਜੀ। ਜੀ। ਜੀ
ਤੇ ਉਸ ਤੋਂ ਮਗਰੋਂ ਅ, ਜਿਹੜੀ ਹੈਗੀ ਆ ਵੀ NDP ਪਾਰਟੀ ਇਸ ਲਈ ਵੀ ਮੈਂ ਜੁਆਇਨ ਕੀਤੀ ਸੀ, ਇੱਕ ਤਾਂ ਮੈਂ ਵਰਕਰ ਸੀਗਾ, ਵਰਕਰਾਂ ਦੀ ਹੈਲਪ ਕਰਦਾ ਸੀਗਾ, ਇਹ ਵਰਕਿੰਗ ਕਲਾਸ ਲੋਕਾਂ ਦੀ ਹੈਲਪ ਕਰਦੀ ਹੈਗੀ ਆ।
ਜੀ, ਜੀ।
ਦੂਸਰਾ ਕਾਰਨ ਇਹ ਵੀ ਸੀਗਾ ਕਿ ਜਿਹੜਾ ਕੋਮਾਗਾਟਾ ਮਾਰੂ, ਜਿਹਨੂੰ ਆਪਾਂ ਗੁਰੂ ਨਾਨਕ ਜਹਾਜ਼ ਵੀ ਕਹਿ ਦਿੰਦੇ ਆ, ਤੇ ਕੋਮਾਗਾਟਾ ਮਾਰੂ ਜਦੋਂ ਜਹਾਜ਼ ਆਇਆ ਸੀ, ਉਹ ਚ ਮੇਰੇ ਆਪਣੇ ਗ੍ਰੈਂਡਫਾਦਰ ਬਾਬਾ ਪੂਰਨ ਸਿੰਘ ਜਨੇਤਪੁਰਾ ਸੀਗੇ।
ਅੱਛਾ ਜੀ।
ਉਹ ਸਟੂਡੈਂਟ ਸੀ, ਬਾਕੀ ਸਾਰੇ ਲਈ ਆਪਣੇ ਆ ਰਹੇ ਸੀਗੇ ਤੇ ਆਪਣੇ ਬੈਟਰ ਲਾਈਫ ਲਈ।
ਜੀ।
ਜਦੋਂ ਅ, ਸਾਰੇ ਬ੍ਰਿਟਿਸ਼ ਪਾਸ ਪਾਸਪੋਰਟ ਸੀ, ਬ੍ਰਿਟਿਸ਼ ਸਬਜੈਕਟ ਸੀਗੇ, ਜਦੋਂ ਇੱਥੇ ਆਏ ਨੇ, ਉਹਨਾਂ ਨੂੰ ਕੈਨੇਡਾ ਨੇ ਡਿਨਾਈ ਐਂਟਰੀ ਕੀਤੀ ਆ ਤੇ ਉਸ ਤੋਂ ਮਗਰੋਂ ਅ, ਆਪਣੇ ਅ, ਕੁਛ ਖਾਣ ਪੀਣ ਨੂੰ ਖਾਣ ਪੀਣ ਨੂੰ ਕੁਛ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ ਤੇ ਲੋਕਲ ਸਾਊਥ ਏਸ਼ੀਅਨ ਕਮਿਊਨਿਟੀ ਨੇ ਆਪਣੇ ਖਾਣ ਪੀਣ ਦਾ ਇੰਤਜ਼ਾਮ ਕੀਤਾ, ਉਹ ਵੀ ਲਿਮਟਿਡ ਸੀਗਾ।
ਜੀ। ਜੀ। ਜੀ।
ਤੇ ਬਜ਼ੁਰਗ ਦੱਸਿਆ ਕਰਦੇ ਸੀ, ਉਹ ਕਈ ਵਾਰੀ ਤਾਂ ਚੌਵੀ ਚੌਵੀ ਘੰਟੇ ਭੁੱਖੇ ਪਿਆਸੇ ਰਹਿਣਾ ਪੈਂਦਾ ਸੀ, ਕभी ਤਿੰਨ ਤਿੰਨ ਚਾਰ ਚਾਰ ਭੁੱਖੇ ਰਹਿਣਾ ਪੈਂਦਾ ਸੀਗਾ।
ਬਿਲਕੁਲ, ਬਿਲਕੁਲ। ਬਿਲਕੁਲ ਤੂਰ ਸਾਹਿਬ, ਮੈਂ ਅ, ਤੁਹਾਨੂੰ ਟੋਕੂੰਗਾ ਅ, ਕਿਉਂਕਿ ਜਿਹੜੀ ਇਸ ਟਾਈਮ ਨੋ ਡਾਊਟ ਕਾਮਾਗਾਟਾ ਮਾਰੂ ਇੱਕ ਬਹੁਤ ਵੱਡੀ ਨਹੀਂ, ਇੱਕ ਇਤਿਹਾਸ ਕਹਿ ਸਕਦੇ ਆ, ਸਾਡੇ ਲਈ ਇੱਕ ਮੰਦਭਾਗਾ ਸਮਾਂ ਸੀਗਾ ਉਹ। ਪਰ ਅ, ਅੱਜ ਜਿਹੜਾ NDP ਦੇ ਵਿੱਚ ਤੁਸੀਂ ਐਜ਼ ਏ ਕੈਂਡੀਡੇਟ ਮਤਲਬ ਜਿਹੜਾ ਹੈਗਾ ਇਹ ਚੁਣਾਵ ਦੇ ਵਿੱਚੋਂ, ਤੇ ਮੈਨੂੰ ਦੱਸੋ ਕਿ ਤੁਸੀਂ ਜੇ ਇਲੈਕਟ ਤੁਹਾਨੂੰ ਲੋਕ ਕਰਨ ਜਾਂ ਤੁਹਾਨੂੰ ਕਰਨਗੇ ਤਾਂ ਉਹ ਤੁਸੀਂ ਉਹਨਾਂ ਲਈ ਕੀ ਸੋਚ ਕੇ ਮਤਲਬ ਚੱਲ ਰਹੇ ਹੋ, ਕੀ ਤੁਹਾਡੇ ਮਤਲਬ ਪਲਾਨ ਹੈਗੇ ਆ?
ਹਾਂਜੀ ਹਾਂਜੀ ਇਹ ਵੀ ਪਲਾਨ, ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਜਦੋਂ ਕੋਮਾਗਾਟਾ ਮਾਰੂ ਜਹਾਜ਼ ਆਇਆ ਸੀ ਨਾ, ਇਹਦਾ NDP ਨਾਲ ਬਹੁਤ ਵੱਡਾ ਸੰਬੰਧ ਹੈਗਾ।
ਜੀ।
ਜਦੋਂ ਆਇਆ ਸੀਗਾ, ਜਦੋਂ ਉਹਨੂੰ ਵਾਪਸ ਘੱਲਿਆ ਗਿਆ, ਉਦੋਂ ਕੰਜ਼ਰਵੇਟਿਵ ਰੂਲ ਕਰਦੀ ਸੀਗੀ ਤੇ ਲਿਬਰਲ ਰੂਲ ਕਰਦੇ ਸੀ, ਲਿਬਰਲ ਆਪੋਜੀਸ਼ਨ ਵਿੱਚ ਸੀਗੇ, ਦੋਨਾਂ ਨੇ ਮਿਲ ਕੇ ਭੇਜਿਆ ਸੀਗਾ।
Okay.
NDP ਦੇ ਦੋ ਸੀਗੇ ਐਮਪੀ ਉਸ ਟਾਈਮ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀਗਾ ਅ, ਵੀ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ, ਤੁਹਾਨੂੰ ਨਹੀਂ ਕਰਨਾ ਚਾਹੀਦਾ।
ਜੀ ਜੀ
ਉੱਨੀ ਸੌ ਚੌਦਾਂ ਵਿੱਚ ਵੀ ਐਨਡੀਪੀ ਆਪਣੇ ਨਾਲ ਖੜੀ ਸੀ ਤੇ ਅੱਜ ਵੀ ਆਪਣੇ ਨਾਲ ਖੜੀ ਹੈਗੀ ਹੈ।
ਜੀ। ਜੀ।
ਤੇ ਇਹਦੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਸੇ ਕਰਕੇ ਪਾਰਟੀ ਮੈਂ ਜੁਆਇਨ ਕੀਤੀ ਹੈਗੀ ਆ, ਕਿਉਂਕਿ ਜਿਹੜੀ ਅ, ਸਰੀ ਨਿਊਟਨ ਦੇ ਜਿਹੜੇ ਇਸ਼ੂ ਹੈਗੇ ਨੇ, ਇਹ ਹੈਗੇ ਆ ਆਪਣੇ ਹਾਊਸ ਅਫੋਰਡੇਬਿਲਟੀ ਤੇ ਹੈਲਥ ਕੇਅਰ ਦਾ ਬਹੁਤ ਵੱਡੇ ਇਸ਼ੂ ਹੈਗੇ ਨੇ।
ਜੀ।
ਤੇ ਇਸ ਕਰਕੇ ਜੇ ਜੇ ਆਪਣੇ ਅ- ਅਸ- ਅਸੀਂ ਜੇ ਸਾਡੀ ਸਰਕਾਰ ਬਣਦੀ ਹੈ, ਜੇ ਅਸੀਂ ਆਪੋਜੀਸ਼ਨ ਵਿੱਚ ਵੀ ਹੈਗੇ ਆ, ਅਸੀਂ ਲੜਾਂਗੇ।
ਜੀ।
ਅਸੀਂ ਕਹਾਂਗੇ ਕਿ ਭਾਈ ਜਿਹੜੀ ਜਿਹੜੀ ਫੰਡਿੰਗ ਜਿਹੜੀ ਲਿਬਰਲ ਤੇ ਆਪਣੇ ਕੰਜ਼ਰਵੇਟਿਵ ਕੰਜ਼ਰਵੇਟਿਵ ਮਿਲ ਕੇ ਕੱਟ ਕੀਤੀ ਹੈਗੀ ਆ, ਅਸੀਂ ਕਹਾ ਹੋਰ ਫੰਡਿੰਗ ਦਿੱਤੀ ਜਾਵੇ ਤਾਂ ਕਿ ਹੋਰ ਡਾਕਟਰਸ ਹਾਇਰ ਕੀਤੇ ਜਾਣ, ਨਰਸਸ ਹਾਇਰ ਕੀਤੀਆਂ ਜਾਣ, ਤਾਂ ਕਿ ਵੇਟਿੰਗ ਟਾਈਮ ਆਪਣਾ ਘਟਾਇਆ ਜਾਵੇ।
ਜੀ।
ਤੇ ਜਿਹੜੀ ਆ ਆਪਣੇ ਜਿਹੜੇ ਜਗਮੀਤ ਸਿੰਘ ਨੇ ਆਪਣੇ ਐਲਾਨ ਕੀਤਾ ਹੈਗਾ ਕਿ- ਕਿ ਦੋ ਹਜ਼ਾਰ ਤੀਹ ਤੱਕ ਇੱਕ ਮਿਲੀਅਨ ਘਰ ਬਣਾਏ ਜਾਣਗੇ, ਇੱਕ ਲੱਖ ਘਰ ਜਿਹੜੀ ਆ ਫੈਡਰਲ ਲੈਂਡ ਤੇ ਬਣਾਇਆ ਜਾਏਗਾ, ਤਾਂ ਕਿ ਜਿਹੜੇ ਉਹ ਆਪਣੇ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਦਿੱਤੇ ਜਾਣਗੇ।
ਬਿਲਕੁਲ।
ਤੇ ਤੇ ਦੂਸਰਾ ਕਾਰਨ ਇਹ ਹੈਗਾ ਕਿ ਵੱਡੀ ਗੱਲ ਇਹ ਹੈਗੀ ਆ ਕਿ ਇਹ ਜਦੋਂ ਆਪਣੇ ਅ, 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 ਆਪਣੇ ਬਹਿਣਾ ਨੈਗੋਸ਼ੀਏਸ਼ਨ ਟੇਬਲ ਤੇ, ਜਿਹੜੀ ਹੈਗੀ ਆ ਲਿਬਰਲ ਤੇ ਕੰਜ਼ਰਵੇਟਿਵ, ਇਹਨਾਂ ਨੇ ਗੱਲ ਕਰਨੀ ਹੈਗੀ ਆ ਆਪਣੇ ਬਿਗ ਬੈਂਕਰਸ ਦੀ, ਬਿਗ ਕਾਰਪੋਰੇਸ਼ਨ ਦੀ, ਕਿਉਂਕਿ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਨੇ।
ਜੀ, ਜੀ, ਜੀ।
ਇੱਥੋਂ ਇਹ ਆਮ ਲੋਕਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਹੈਗੇ। ਅ, ਜਦੋਂ ਅਸੀਂ ਗੱਲ ਕਰਨੀ ਹੈਗੀ ਆ, ਉਹ ਠੋ- ਆਪਣੇ ਆਮ ਲੋਕਾਂ ਦੀ ਗੱਲ ਕਰਨੀ ਹੈਗੀ ਆ, ਵੀ ਵੀ- ਵੀ ਤੁਹਾਡੇ ਹੱਕਾਂ ਦੀ ਗੱਲ ਕਰਨੀ ਹੈਗੀ ਆ।
ਜੀ।
ਅਸੀਂ ਅ, ਆਪਣੇ ਜ- ਅ, ਗੱਲ ਕਰਨੀ ਹੈਗੀ ਵੀ ਅਸੀਂ ਵੀ- ਵੀ ਤੁਹਾਡੇ ਕਿਵੇਂ ਤੁਹਾਨੂੰ ਸਸਤੀ ਗਰੋਸਰੀ ਮਿਲੇ, ਤੁਹਾਨੂੰ ਕਿਵੇਂ ਤਾਂ ਆਪਣੇ ਥੋੜਾ ਹੈਲਥ ਕੇਅਰ ਵਧੀਆ ਹੋਵੇ, ਤੁਹਾਡੀਆਂ ਜੋਬਾਂ ਕਿਵੇਂ ਸਿਕਿਉਰ ਹੋਣ, ਤੁਹਾਨੂੰ ਜਿਹੜੀ ਆ ਪੈਨਸ਼ਨ ਆ ਉਹ ਕਿਵੇਂ ਥੋੜੀ ਸਿਕਿਉਰ ਹੋਵੇ।
ਜੀ।
ਅਸੀਂ ਆਮ ਲੋਕਾਂ ਲਈ ਲੜਨਾ ਹੈਗਾ ਵਾ।
ਬਿਲਕੁਲ, ਬਿਲਕੁਲ।
ਹਾਂਜੀ, ਇਹ- ਇਹ- ਇਸੇ ਕਰਕੇ ਆਪਣੇ ਮੈਂ ਇਹ ਕਹਾਂਗਾ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਅ, ਆਪਣੇ ਜਿਹੜੇ ਐਮਪੀ ਆ ਜਿਹੜੇ ਉਹ ਉਹ ਚੁਣੇ ਜਾਣ ਤੇ ਅ, ਆਪਣੇ ਐਨਡੀਪੀ ਪਾਰਟੀ ਦੇ, ਤਾਂ ਕਿ ਅਸੀਂ ਸਟਰੋਂਗਲੀ ਇਹ ਆਪਣੇ ਆਮ ਲੋਕਾਂ ਲਈ ਲੜ ਸਕੀਏ। ਤੇ ਦੂਸਰਾ ਕਾਰਨ ਹੈਗਾ ਵੀ ਕੋਮਾਗਾਟਾ ਮਾਰੂ ਵਿੱਚ ਮੇਰਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਮੇਰਾ ਯੋਗਦਾਨ ਵੀ ਹੈਗਾ ਵਾ, ਜਿਸ 'ਚ ਮਾਫੀਆਂ ਵੀ ਮੰਗਵਾਈਆਂ ਨੇ ਅ, ਫੈਡਰਲ ਸਰਕਾਰ ਤੋਂ। ਮੇਰੀ ਰਿਕੁਐਸਟ ਤੇ ਮਾਫੀ ਮੰਗੀ ਗਈ ਸੀ, ਸਾਰੀ ਕਮਿਊਨਿਟੀ ਨੇ ਸਾਥ ਦਿੱਤਾ ਦੋ ਹਜ਼ਾਰ ਸੋਲਾਂ ਚ।
ਅੱਛਾ ਜੀ। ਠੀਕ ਹੈ।
ਦੋ ਹਜ਼ਾਰ ਅੱਠ ਵਿੱਚ ਵੀ ਜਿਹੜੀ ਹੈਗੀ ਮਾਫੀ ਮੰਗੀ ਗਈ ਸੀ, ਉਹ ਵੀ ਮੇਰੀ ਰਿਕੁਐਸਟ ਸੀਗੀ ਜਿਹੜੀ ਬੀਸੀ ਸਰਕਾਰ ਨੇ ਮੰਗੀ ਆ।
ਅੱਛਾ ਜੀ।
ਤੇ ਜਿਹੜੀਆਂ ਦੋ ਮਿਊਨਿਸਪੈਲਿਟੀ, ਜਿਹੜੀ City of Vancouver, City of New Westminster ਨੇ ਵੀ ਮੈਂ ਆਖਿਆ ਸੀਗਾ ਕਿ ਰੇਸਿਸਟ ਮਤਾ ਪਾਸ ਕੀਤਾ ਸੀਗਾ ਕੋਮਾਗਾਟਾ ਮਾਰੂ ਦੇ ਪੈਸੇਂਜਰ ਦੇ ਨਾਲ ਨਾਲ ਬਾਕੀ ਦੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿਰੁੱਧ, ਵੀ ਇਹਨਾਂ ਨੂੰ ਵੀ ਬਾਹਰ ਕੱਢ ਦਿੱਤਾ ਜਾਵੇ, ਉਹਦੀ ਵੀ ਮਾਫੀ ਮੰਗਵਾਈਆਂ ਨੇ।
ਜੀ।
ਸਰੀ ਵਿੱਚ ਵੀ ਜਿਹੜੀ ਸਟਰੀਟ ਦਾ ਨਾਂ ਪਚੱਤਰ ਏ ਜਿਹੜੀ ਕੋਮਾਗਾਟਾ ਮਾਰੂ ਵੇ ਕਰਾਈ ਆ, ਉਹ ਵੀ ਮੇਰੇ ਰਿਕੁਐਸਟ ਤੇ ਹੋਈ ਆ।
Good.
ਤੇ ਦੋ ਹਜ਼ਾਰ ਉੱਨੀ ਵਿੱਚ ਮੈਂ ਮੈਂ ਤੇ ਮਿਸਟਰ ਡਗ ਮਕੱਲਮ ਨੇ ਮਿਲ ਕੇ ਅਨਵੀਲ ਕੀਤਾ ਗਿਆ ਸੀਗਾ ਉਸ ਨੂੰ, ਤੇ ਇੱਕ ਸਟੋਰੀ ਬੋਰਡ ਵੀ ਉੱਥੇ ਲਗਾਇਆ ਗਿਆ ਵਾ। ਤੇ ਜਿਹੜੀ ਆਪਣੇ ਰੀਸੈਂਟਲੀ ਜਿਹੜੀ ਹੈਗੀ ਛੇ ਸਾਲ ਦੀ ਮੇਰੀ ਮਿਹਨਤ ਸੀ, ਕੈਨੇਡਾ ਪਲੇਸ ਦਾ ਨਾਮ ਕੋਮਾਗਾਟਾ ਮਾਰੂ ਪਲੇਸ ਆ, ਇਹ ਵੀ ਮੇਰੀ ਰਿਕੁਐਸਟ ਤੇ ਹੋਇਆ ਵਾ। ਸਾਊਥ ਫਰੇਜ਼ਰ ਐਬਸਫੋਰਡ ਵਿੱਚ ਵੀ ਜਿਹੜਾ ਨਾਮ ਰਖਾਇਆ ਗਿਆ ਸੀ ਕੋਮਾਗਾਟਾ ਮਾਰੂ ਤੇ ਜਿਹੜਾ ਹੈਗਾ ਆਪ ਜਿਹੜਾ ਹਾਈਵੇ ਦਾ ਨਾਮ ਰਖਾਇਆ ਗਿਆ, ਉਹ ਵੀ ਮੇਰੀ ਰਿਕੁਐਸਟ ਤੇ ਸੀਗਾ, ਸਟੋਰੀ ਬੋਰਡ ਲਗਾਇਆ ਗਿਆ ਵਾ। ਤੇ ਸਿਟੀ ਆਫ ਨਿਊ ਵੈਸਟਮਿੰਸਟਰ ਵੀ ਜਿਹੜੀਆਂ ਫੈਰੀਸ ਨੇ, ਦੋ ਫੈਰੀ ਨੇ ਡੌਕਸ ਨੇ, ਉਹਨਾਂ ਦਾ ਕਾਮਾਗਾਟਾ ਮਾਰੂ ਫੈਰੀ ਡੌਕਸ, ਉਹ ਵੀ ਮੇਰੀ ਰਿਕੁਐਸਟ ਤੇ ਕੀਤਾ ਗਿਆ ਸੀਗਾ।
Good.
ਹੋਰ ਬਾਕੀ ਜਿਵੇਂ ਸਿਟੀ ਆਫ ਪੋਰਟ ਮੂਡੀ ਆ, ਸਿਟੀ ਆਫ ਰਿਚਮੰਡ ਆ, ਸਿਟੀ ਆਫ ਡੈਲਟਾ ਵਾ, ਇਹਨਾਂ ਨੇ ਸਟੋਰੀ ਬੋਰਡ ਲਗਾਏ ਗਏ ਸੀਗੇ, ਉਹ ਵੀ ਮੇਰੀ ਰਿਕੁਐਸਟ ਤੇ ਲਗਾਏ ਗਏ ਸੀ, ਤਾਂ ਕਿ ਜਿਹੜੇ ਸਰੀ ਦੇ ਜਿਹੜੇ ਅ- ਅ- ਜਾਂ ਉਹਨਾਂ ਦੇ ਜਿਹੜੇ ਰੈਜ਼ੀਡੈਂਟ ਨੇ, ਜਿਹੜੇ ਕੈਨੇਡੀਅਨ ਨੇ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਬਜ਼ੁਰਗ ਸੀਗੇ, ਇਹ ਜਦੋਂ ਵਾਪਸ ਗਏ ਨੇ, ਇਹ ਘਰੇ ਜਾ ਕੇ ਬੈਠੇ ਨਹੀਂ ਸੀਗੇ। ਖੁਦ ਮੇਰੇ ਗ੍ਰੈਂਡਫਾਦਰ ਪਹਿਲਾਂ ਵੀਹ ਦੇ ਕ- ਤਾਂ ਕ- ਲੋ- ਤਾਂ ਆਪਣੇ ਸ਼ਹੀਦ ਕੀਤੇ ਗਏ ਸੀਗੇ, ਬਾਕੀ ਨੂੰ ਜੇਲ੍ਹਾਂ 'ਚ ਰੱਖਿਆ ਗਿਆ ਸੀਗਾ। ਖੁਦ ਮੇਰੇ ਗ੍ਰੈਂਡਫਾਦਰ ਨੇ ਪੰਜ ਸਾਲ ਦੀ ਜੇਲ੍ਹ ਕੱਟੀ ਆ। ਉਦੋਂ ਮਗਰੋਂ ਜੋ ਛੱਡਿਆ ਗਿਆ ਸੀ ਕਿ ਤੁਸੀਂ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ। ਉਹ ਕਹਿੰਦੇ ਹੁਣ ਅਸੀਂ ਹੋਰ ਕੋਈ ਕੰਮ ਨਹੀਂ ਕਰਨਾ ਹੈਗਾ। ਇਹ ਸਾਡੇ ਨਾਲ ਵਤੀਰਾ ਤਾਂ ਹੋਇਆ, ਸਾਡਾ ਦੇਸ਼ ਗੁਲਾਮ ਆ। ਮੇਰੇ ਗ੍ਰੈਂਡਫਾਦਰ ਬਾਬਾ ਪੂਰਨ ਸਿੰਘ ਜਨੇਤਪੁਰਾ, ਉਹਨਾਂ ਦੇ ਫਰੈਂਡ ਸੀ ਬਾਬਾ ਗੁਰਮੁਖ ਸਿੰਘ ਲਾਲਤੂ, ਜੋ ਮਹਾਨ ਗਦਰੀ ਹੋਏ ਨੇ। ਹੋਰ ਵੀ ਜਿਹੜੇ ਪੈਸੇਂਜਰ ਸੀ, ਜਾ ਕੇ ਬੈਠੇ ਨੇ, ਜਾ ਕੇ ਲੜੇ ਨੇ। ਉੱਨੀ ਸੌ ਸੰਤਾਲੀ ਵਿੱਚ ਆਪਣਾ ਦੇਸ਼ ਆਜ਼ਾਦ ਹੁੰਦਾ ਤਾਂ ਕੋਮਾਗਾਟਾ ਮਾਰੂ ਇੱਕ ਟਰਨਿੰਗ ਪੁਆਇੰਟ ਸੀ ਇੰਡੀਆ ਦੀ ਫਰੀਡਮ ਮੂਵਮੈਂਟ ਵਿੱਚ। ਤੇ ਉੱਨੀ ਸੌ ਬਾਸਠ ਵਿੱਚ ਮੇਰੇ ਗ੍ਰੈਂਡਫਾਦਰ ਨੂੰ ਪੰਜਾਬ ਇੰਡੀਆ ਗਵਰਨਮੈਂਟ ਵੱਲੋਂ ਆਜ਼ਾਦੀ ਦੇ ਘੁਲਾਟੀ ਦਾ ਖਿਤਾਬ ਦਿੱਤਾ ਗਿਆ ਸੀ, ਜੋ ਮੈਂ ਹਜੇ ਤੱਕ ਵੀ ਮੇਰੇ ਕੋਲ ਸਾਂਭ ਕੇ ਰੱਖਿਆ ਹੋਇਆ ਵਾ। ਤੇ ਉੱਨੀ ਸੌ ਅਠਾਹਠ ਵਿੱਚ ਮੇਰੇ ਗ੍ਰੈਂਡਫਾਦਰ ਨੂੰ ਮੇਰੇ ਅੰਕਲ ਨੇ ਤੇ ਸੱਦਣਾ ਚਾਹਿਆ, ਕਹਿੰਦਾ ਹੁਣ ਤੁਸੀਂ ਆ ਜਾਓ, ਕੈਨੇਡਾ ਖੁੱਲ ਗਿਆ ਵਾ। ਉਹ ਕਹਿੰਦਾ ਅਸੀਂ ਨਹੀਂ ਜਾਣਾ ਹੈਗਾ, ਸਾਡੀਆਂ ਕੌੜੀਆਂ ਯਾਦਾਂ ਨੇ ਕੈਨੇਡਾ ਦੇ ਨਾਲ, ਪਰ ਅਸੀਂ ਰਾਹ ਖੋਲ੍ਹੇ ਆ। ਡੰਗੋਰੀ ਲਫ਼ਜ਼ ਯੂਜ਼ ਕਰਦੇ ਸੀਗੇ, ਅਸੀਂ ਡੰਗੋਰੀ ਰੱਖ ਆਏ ਆ, ਰਾਹ ਖੋਲ੍ਹ ਆਏ ਆ। ਸਾਡੇ ਭਾਰਤੀ ਭਾਈਚਾਰੇ ਦੇ ਲੋਕ, ਸਾਡੀ ਸਾਊਥ ਏਸ਼ੀਅਨ ਕਮਿਊਨਿਟੀ ਜਾਏਗੀ, ਇੱਕ ਦਿਨ ਰਾਜ ਕਰੇਗੀ। ਉਹਨਾਂ ਬਜ਼ੁਰਗਾਂ ਦੇ ਬੋਲ ਸੱਚ ਹੋਏ ਨੇ। ਸਾਡੀ ਬਜ਼ੁ- ਜਿਹੜੀ ਕਮਿਊਨਿਟੀ ਆ, ਹਰ ਪਾਸੇ ਰਾਜ ਕਰ ਰਹੀ ਹੈ, ਚਾਹੇ ਕੋਈ ਮੀਡੀਆ ਦਾ ਫੀਲਡ ਹੋਵੇ, ਪੋਲੀਟੀਕਲ ਫੀਲਡ ਹੋਵੇ, ਹਰ ਪਾਸੇ ਰਾਜ ਕਰ ਰਹੀ ਆ। ਸਾਡੇ ਸੱਤ ਸੱਤ ਅੱਠ ਅੱਠ ਲੱਖ ਦੇ ਜਿਹੜੇ ਇਕੱਠ ਹੋ ਰਹੇ ਨੇ ਨਗਰ ਕੀਰਤਨ ਤੇ, ਐਵੇਂ ਨਹੀਂ ਹੋ ਰਹੇ। ਇਹਨਾਂ ਬਜ਼ੁਰਗਾਂ ਦੀ ਵੱਡੀ ਦੇਣ ਹੈਗੀ ਆ। ਸਾਨੂੰ ਵੋਟ ਪਾਉਣ ਦੇ ਜਿਹੜੇ ਹੱਕ ਲੈ ਕੇ ਦਿੱਤੇ, ਇਹਨਾਂ ਬਜ਼ੁਰਗਾਂ ਨੇ ਲੈ ਕੇ ਦਿੱਤੇ ਨੇ। ਸਾਡੇ ਬੱਚੇ ਅੱਜ ਯੂਨੀਵਰਸਿਟੀਆਂ ਵਿੱਚ ਜਾ ਰਹੇ ਨੇ, ਪ੍ਰੋਫੈਸ਼ਨਲ ਬਣ ਰਹੇ ਨੇ, ਇਹਨਾਂ ਬਜ਼ੁਰਗਾਂ ਦੀ ਵੱਡੀ ਦੇਣ ਹੈਗੀ ਆ। ਇਹਨਾਂ ਨੂੰ ਵੀ ਆਪਾਂ ਨੂੰ ਯਾਦ ਰੱਖਣ ਦੀ ਜ਼ਰੂਰਤ ਹੈਗੀ ਆ। ਵੋਟ ਪਾਉਣ ਦਾ ਜਿਹੜਾ ਹੱਕ ਆ, ਬੜੀ ਮੁਸ਼ਕਲ ਨਾਲ ਲੈ ਕੇ ਦਿੱਤਾ ਬਜ਼ੁਰਗਾਂ ਨੇ, ਇਹਨੂੰ ਜ਼ਰੂਰ ਐਕਸਰਸਾਈਜ਼ ਕਰਨਾ ਚਾਹੀਦਾ ਵਾ। ਤੇ ਹ- ਮੈਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਐਤਕੀ ਵਾਰੀ ਜਿਹੜੀ ਹੈਗੀ ਆ ਐਨਡੀਪੀ ਆ, ਤੁਸੀਂ ਉਹਨੂੰ ਵ- ਵੋਟਾਂ ਪਾਓ, ਜਿਤਾਓ। ਵੱਧ ਤੋਂ ਵੱਧ ਤੁਸੀਂ ਜਿਹੜੇ ਹੈਗੇ ਆ ਤੇ ਜਿਹੜੇ ਇਹਦੇ ਐਮਪੀ ਜਿਤਾ ਕੇ ਭੇਜੋਗੇ, ਤੁਹਾਡੇ ਲਈ ਲੜਾਂਗੇ। ਉੱਨੀ ਸੌ ਚੌਦਾਂ ਵਿੱਚ ਵੀ ਟ- ਆਪਣੇ ਨਾਲ ਥੋੜੇ ਬਜ਼ੁਰਗਾਂ ਦੇ ਨਾਲ ਖੜੀ ਸੀ ਤੇ ਅੱਜ ਵੀ ਇਹ ਸਾਊਥ ਏਸ਼ੀਅਨ ਕਮਿਊਨਿਟੀ ਦੇ ਨਾਲ ਖੜੀ ਆ, ਵਰਕਿੰਗ ਕਲਾਸ ਲੋਕਾਂ ਦੇ ਨਾਲ ਖੜੀ ਆ, ਤੁਹਾਡੇ ਹੱਕਾਂ ਲਈ ਲੜਦੀ ਆ। ਤੇ ਵੱਧ ਤੋਂ ਵੱਧ ਤੁਸੀਂ ਐਨਡੀਪੀ ਦੇ ਜਿਹੜੇ ਹੈਗੇ ਐਮਪੀ ਜਿਤਾਓ, ਤਾਂ ਕਿ ਤੁਹਾਡਾ ਜਿਹੜਾ ਤੁਹਾਡਾ ਭਵਿੱਖ ਤੇ ਬੱਚਿਆਂ ਦਾ ਭਵਿੱਖ ਜਿਹੜਾ ਆਪਣਾ ਵਧੀਆ ਹੋ ਸਕੇ।
ਬਿਲਕੁਲ। ਸੋ ਤੁਸੀਂ ਸੁਣੇ ਜੀ ਵਿਚਾਰ ਅ, ਰਾਜ ਸਿੰਘ ਤੂੜ ਉਹਨਾਂ ਦੇ। ਇਹਨਾਂ ਨੇ ਜਿਹੜਾ ਆਪਣੇ ਅ, ਬਾਰੇ ਜੋ ਦੱਸਿਆ ਔਰ ਜੋ ਆਪਣੀਆਂ ਅ, ਜੋ ਇਹਨਾਂ ਦੀ ਵਰਕਿੰਗ ਹੈ, ਉਹਦੇ ਬਾਰੇ ਦੱਸਿਆ ਕਿ ਬਹੁਤ ਵਧੀਆ ਉਪਰਾਲਿਆਂ ਦੇ ਨਾਲ ਇਹਨਾਂ ਨੇ ਜਿਹੜਾ ਹੈਗਾ ਕਾਮਾਗਾਟਾ ਮਾਰੂ ਇੱਕ ਮੁਹਿੰਮ ਤੇ ਕੰਮ ਕੀਤਾ ਹੈਗਾ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜੀ ਜਿੰਨੀ ਵੀ ਸਟੋਰੀਜ਼ ਬੋਰਡ ਜਾਂ ਹੋਰ ਅ, ਇਹਨਾਂ ਦੇ ਵਰਕ ਕਰਵਾਏ ਨੇ, ਉਹ ਤੁਸੀਂ ਦੇਖ ਸਕਦੇ ਹੋ। ਸੁਣ ਸ- ਸੁਣਿਆ ਤੁਸੀਂ ਅ, ਇਹਨਾਂ ਦੀ ਆਪਣੀ ਜ਼ੁਬਾਨੀ। ਸੋ ਅੱਜ ਇਹ ਸਾਡੇ ਕੋਲ ਜੀਕੇ ਮੀਡੀਆ ਸਟੂਡੀਓ ਦੇ ਵਿੱਚ ਪਹੁੰਚੇ ਨੇ ਔਰ ਅਸੀਂ ਵੀ ਇਹਨਾਂ ਦਾ ਸੁਨੇਹਾ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ ਅ, ਅਸੀਂ ਸ਼ਾਮਲ ਹਾਂ ਔਰ ਤੁਸੀਂ ਦੇਖਣਾ ਹੈਗਾ ਔਰ ਤੁਸੀਂ ਆਪਣੇ ਕੈਂਡੀਡੇਟ ਦੀ ਇੱਕ ਸਹੀ ਪਹਿਚਾਣ ਕਰਕੇ ਜਿਹੜਾ ਹੈਗਾ ਅ, ਇਸ ਵਾਰ ਜਿਹੜਾ ਆਪਣੀ ਵੋਟ ਦਾ ਉਹ ਹੱਕ ਉਹ ਅਦਾ ਕਰਨਾ ਹੈਗਾ। ਸੋ ਆਪਾਂ ਹੋਰ ਜਾਣਦੇ ਹਾਂ ਆਪਣਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜੀ, ਅੱਜ ਤੁਸੀਂ ਅ, ਜਿਹੜਾ ਪੂਰਾ ਸਿਨੈਰੀਓ ਹੈਗਾ ਇਸ ਟਾਈਮ ਕਿੱਥੇ ਦੇਖਦੇ ਹੋ ਅੱਜ, ਮਤਲਬ ਆਪਣਾ ਪਾਰਟੀ ਨੂੰ, ਜਿਹੜਾ ਐਨਡੀਪੀ ਨੂੰ ਅ, ਜੋ ਪ੍ਰੈਜ਼ੈਂਟ ਹੋਣਾ?
ਐਨਡੀ ਪਾਰਟੀ, ਜਦੋਂ ਮੈਂ ਲੋਕਾਂ ਦੇ ਜਾਣਾ ਹੈਗਾ ਮੈਂ, ਅ, ਸਰੀ ਨਿਊਟਨ ਦੇ ਜਿਹੜੇ ਹੈਗੇ ਡੋਰ ਨੌਕਿੰਗ ਕਰਨ ਜਾਂਦਾ ਮੈਂ, ਲੋਕ ਚੇਂਜ ਚਾਹੁੰਦੇ ਨੇ।
ਅੱਛਾ ਜੀ।
ਲੋਕ ਅ, ਕਹਿੰਦੇ ਅਸੀਂ ਤਾਂ ਅ, ਆਪਣੇ ਅੱਕ ਚੁੱਕੇ ਆ, ਕੰਜ਼ਰਵੇਟਿਵ ਨੂੰ ਵੀ ਦੇਖ ਲਿਆ, ਲਿਬਰਲ ਨੂੰ ਵੀ ਦੇਖ ਲਿਆ ਹੈਗਾ ਵਾ।
ਜੀ।
ਤੇ ਹੁਣ ਤੁਸੀਂ ਦੇਖਿਆ ਹੈ ਇਮੀਗ੍ਰੇਸ਼ਨ ਵਿੱਚ ਜਿਹੜੇ ਹੈਗੇ ਆ, ਅਜੇ ਆਪਣੇ ਇੰਨੀ ਜ਼ਿਆਦਾ ਇਹਨਾਂ ਨੇ ਸੱਦ ਲਈ, ਇਨਫਰਾਸਟ੍ਰਕਚਰ ਜਿਹੜਾ ਕਹਿੰਦਾ ਸੀਗਾ ਵੀ ਉਹ ਕੋਈ ਨਹੀਂ ਸੀਗਾ, ਹਸਪੀਟਲ ਵੀ ਉਹੀ, ਸਕੂਲ ਵੀ ਉਹੀ, ਜੋਬਾਂ ਵੀ ਉਹੀ ਆ, ਫਲੱਡ ਕਰ ਦਿੱਤਾ।
ਜੀ, ਜੀ।
ਨਾਲੇ ਤਾਂ ਜਿਹੜੇ ਇੰਡੀਆ 'ਚ ਜਿਹੜੇ- ਜਿਹੜੇ ਆਪਣੇ ਬਾਹਰੋਂ ਲੋਕ ਆਏ ਨੇ, ਉਹਨਾਂ ਨੂੰ ਦੁਖੀ ਕੀਤਾ, ਨਾਲੇ ਇੱਥੋਂ ਦੇ ਲ- ਲੋਕਾਂ ਨੂੰ ਦੁਖੀ ਕੀਤਾ।
ਜੀ। ਜੀ, ਜੀ।
ਇਮੀਗ੍ਰੇਸ਼ਨ ਉਹ ਕਹਿੰਦੇ ਸੀ ਆਉਣੀ ਚਾਹੀਦੀ ਆ, ਮੈਂ ਹੱਕ 'ਚ ਹੈਗਾ ਮੈਂ, ਪਰ ਉਹਦੇ ਨਾਲ ਜਿਹੜਾ ਹੈਗਾ ਨਾ ਹਸਪੀਟਲ ਵੀ ਹੋਰ ਬਣਨੇ ਚਾਹੀਦੇ ਆ, ਜੋਬਾਂ ਵੀ ਹੋਰ ਕ੍ਰੀਏਟ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਆਉਣ ਵਾਲੇ ਲੋਕ ਵੀ ਖੁਸ਼ ਹੋਣ ਤੇ ਜਿਹੜੇ ਇੱਥੋਂ ਦੇ ਲੋਕ ਵੀ ਖੁਸ਼ ਹੋਣ।
ਬਿਲਕੁਲ, ਬਿਲਕੁਲ।
ਸੋ ਲੋਕ ਅੱਕ ਚੁੱਕੇ ਨੇ, ਲੋਕ ਚੇਂਜ ਚਾਹੁੰਦੇ ਨੇ ਆ। ਐਤਕੀ ਵਾਰੀ ਉਹ ਕਹਿੰਦੇ ਸੀ ਐਨਡੀਪੀ ਨੂੰ ਵੋਟਾਂ ਪਾਵਾਂਗੇ ਤੇ ਬਹੁਤ ਹੰਗਾਰਾ ਮਿਲ ਰਿਹਾ ਵਾ।
ਜੀ। ਜੀ, ਜੀ।
ਤੇ ਐਤਕੀ ਵਾਰੀ ਸਰੀ ਨਿਊਟਨ ਵਿੱਚ ਵੀ ਚੇਂਜ ਆਏਗੀ ਤੇ ਐਤਕੀ ਵਾਰੀ ਐਨਡੀਪੀ ਨੂੰ ਜਿਤਾਉਣਗੇ ਤੇ ਓਵਰਆਲ ਵੀ ਐਤਕੀ ਐਨਡੀਪੀ ਨੂੰ ਇਹ ਜਿਤਾਉਣਗੇ। ਇਹ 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 ਲੋਕਾਂ ਤੋਂ ਮੈਂ ਇਹ ਸੁਣਦਾ ਮੈਂ।
ਬਿਲਕੁਲ ਬਿਲਕੁਲ ਇਹਨਾਂ ਦੀ ਉਮੀਦਾਂ ਨੇ ਜੀ ਔਰ ਬਿਲਕੁਲ ਸਹੀ ਹੈ ਜੀ। ਔਰ ਅੱਜ ਮਾਹੌਲ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਐਨਡੀਪੀ ਦਾ ਬਿਲਕੁਲ ਇੱਕ ਬਰਕਰਾਰ ਬਣਿਆ ਹੋਇਆ ਹੈਗਾ ਔਰ ਤੁਸੀਂ ਵੀ ਜਿਹੜਾ ਹੈਗਾ ਆਪਣੀ ਵੋਟ ਨੂੰ ਔਰ ਵੋਟ ਦੇ ਅਧਿਕਾਰ ਨੂੰ ਪਹਿਚਾਣੋ ਔਰ ਦੇਖੋ, ਸਮਝੋ ਔਰ ਜੋ ਅੱਜ ਇਹਨਾਂ ਦੀਆਂ ਵੀ ਕਹੀਆਂ ਹੋਈਆਂ ਗੱਲਾਂ, ਉਹਨਾਂ ਦੇ ਵਿਚਾਰ ਕਰੋ ਔਰ ਉਸ ਤੋਂ ਬਾਅਦ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਸੋ ਮੇਰੇ ਵੱਲੋਂ, ਜੀਕੇਐਮ ਵੱਲੋਂ ਇਹ ਸੁਨੇਹਾ ਕਿ ਹਾਂ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੀਏ। ਔਰ ਅ, ਧੰਨਵਾਦ ਅ, ਰਾਜ ਸਿੰਘ ਤੂਰ ਜੀ ਤੁਹਾਡਾ, ਤੁਸੀਂ ਸਾਡੇ ਸਟੂਡੀਓ 'ਚ ਆਏ, ਸ਼ੁਕਰੀਆ। ਤੁਹਾਡਾ ਸੁਨੇਹਾ ਸਾਡੇ ਲਿਸਨਰਸ ਤੱਕ ਜ਼ਰੂਰ ਪਹੁੰਚੇਗਾ।
ਅ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you very much, ਤੇ ਸਾਰੇ ਜਿਹੜੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, thank you.
ਬਿਲਕੁਲ ਜੀ, ਇੱਕ ਛੋਟਾ ਜਿਹਾ ਮੈਸੇਜ ਤੁਹਾਡੇ ਲਈ। ਅਸੀਂ ਹੋਰ ਸਾਰੀ ਬਹੁਤ ਸਾਰੀ ਢੇਰ ਸਾਰੀ ਗੱਲਾਂ ਜਿਹੜੀਆਂ ਇਹਨਾਂ ਬਾਰੇ ਕਰ ਸਕਦੇ ਹੈਗੇ, ਕਿਸੇ ਫੇਰ ਪ੍ਰੋਗਰਾਮ 'ਚ ਕਰਾਂਗੇ। ਸੋ ਅੱਜ ਦਾ ਇਹੀ ਇਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ ਗਿਆ ਕਿ ਤੁਸੀਂ ਵੋਟ ਐਨਡੀਪੀ ਨੂੰ, ਰਾਜ ਸਿੰਘ ਤੂਰ ਨੂੰ ਪਾਓ। ਸੋ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਜੁੜੇ ਰਹੋ ਜੀਕੇ ਮੀਡੀਆ ਦੇ ਨਾਲ, ਜਰਨੈਲ ਸਿੰਘ ਖੰਡੋਲੀ ਦੇ ਨਾਲ। ਧੰਨਵਾਦ।